ਮੇਵਾ ਸਿੰਘ।
ਜੀ ਜਨਾਬ ਜੀ।
ਜਿਹੜਾ ਫੋਨ ਨੰਬਰ ਦੇ ਕੇ ਗਏ ਨੇ ਕੁੜੀ ਦਾ, ਉਹ ਲਾ ਕੇ ਚੈੱਕ ਕਰੋ।
ਹਾਂਜੀ,
ਸਾਹਿਬ ਜੀ, ਇਹ ਨੰਬਰ ਟਰੇਸ ਹੋ ਗਿਆ ਜੀ, ਆ ਰਹੀ ਲੋਕੇਸ਼ਨ ਜੀ।
ਹੋ ਗਿਆ ਟਰੇਸ?
ਹਾਂਜੀ ਸਰ।
ਮੇਵਾ ਸਿੰਘ।
ਜੀ ਜਨਾਬ ਜੀ।
ਗੱਡੀ ਕੱਢੋ, ਚੱਲੀਏ ਆਪਾਂ।
ਗੱਡੀ ਕਿੱਥੇ ਜੀ? ਗੱਡੀਆਂ ਤਾਂ ਖਰਾਬ ਹੋਈਆਂ ਪਈਆਂ ਆਪਣੀਆਂ ਦੋ ਹੀ।
ਯਾਰ ਗੌਰ ਗੂਰ ਰੱਖਿਆ ਕਰੋ, ਤੁਸੀਂ ਕੀ ਕਰਦੇ ਹੋ?
ਕੋਈ ਨਾ ਜੀ, ਕਰਾਵਾਂਗੇ ਉਹਨਾਂ ਨੂੰ ਠੀਕ ਜੀ। ਕਰਾ ਲਿਆਵਾਂਗੇ, ਕੰਮ ਕਰਾ ਕੇ ਲਿਆਵਾਂਗੇ ਜੀ।
ਲੈ ਬਈ ਆ ਗਿਆ ਥਾਣਾ। ਉਹ ਤੇਰੇ ਹੁੰਦਿਆ ਪੁਲਸੀਆ ਯਾਰਾ ਬੇ ਗੱਡੀ ਦਾ ਚਲਾਨ ਹੋ ਗਿਆ। ਸਤਿ ਸ੍ਰੀ ਅਕਾਲ ਜਨਾਬ ਜੀ। ਹੋਰ ਮੇਵਾ ਸਿੰਘ?
ਵਧੀਆ ਜੀ ਵਧੀਆ, ਹੋਰ ਠੀਕ ਹੋ ਜੀ?
ਹਾਂ ਵਧੀਆ ਜੀ।
ਓਏ ਆ ਕੀ ਜਲੂਸ ਕੱਢਿਆ? ਮੈਨੂੰ ਲੱਗਦਾ ਨਹਾ ਕੇ ਵੀ ਨਹੀਂ ਆਇਆ ਅੱਜ।
ਉਹ ਜਨਾਬ ਕਾਹਨੂੰ, ਕੱਲ ਰੈਲੀ ਸੀ ਜੀ ਐਮਐਲਏ ਦੀ।
ਅੱਛਾ।
ਸਵੇਰੇ ਗਿਆ 8 ਵਜੇ, ਰਾਤ ਨੂੰ 10 11 ਵਜੇ ਘਰੇ ਵੜਿਆ ਜੀ। ਨਾ ਚਾਹ ਨਾ ਪਾਣੀ ਨਾ ਰੋਟੀ। ਸਵੇਰੇ ਤੁਹਾਨੂੰ ਪਤਾ ਡਿਊਟੀ ਤੇ ਆਉਣਾ ਪੈਂਦਾ ਜੀ 8 ਵਜੇ, ਪਰ ਮੈਂ ਐਂ ਆ ਗਿਆ ਜੀ।
ਅੱਛਾ।
ਹੋਰ ਜੀ, ਬੈਠ ਜੀ ਜਨਾਬ ਜੀ।
ਹਾਂ, ਬੈਠੋ, ਕੋਈ ਨਹੀਂ।
ਜਨਾਬ ਜੀ, ਆਪਾਂ ਇਹਦੀ ਗੱਡੀ ਲੈ ਚੱਲਦੇ ਹਾਂ ਜੀ।
ਗੱਲ ਤਾਂ ਤੇਰੀ ਠੀਕ ਹੈ। ਦੀਪ ਸਿੰਘ।
ਹਾਂਜੀ।
ਆ ਗੱਡੀ ਦੇ ਤੇਰੀ, ਅਸੀਂ ਕੇਸ ਦੇ ਮਸਲੇ 'ਚ ਜਾ ਕੇ ਆਣਾ ਕਿਸੇ।
ਜਨਾਬ, ਆਪਣੇ ਲਈ ਗੱਡੀਆਂ ਹੈ ਤਾਂ ਗਈਆਂ ਨੇ ਜੀ।
ਉਹਦਾ ਖਰਾਬ ਕਰਕੇ ਨੇ ਇਹਨੂੰ ਮੇਵਾ ਸਿੰਘ ਨੂੰ ਕਿਹਾ ਵੀ ਇਹਦੇ ਧਿਆਨ ਰੱਖਿਆ ਕਰੋ ਤੁਸੀਂ ਪਹਿਲਾਂ ਕਿਉਂ ਨਹੀਂ ਦੱਸ।
ਸਰਕਾਰੀ ਪੈਸੇ ਆਉਂਦੇ ਨੇ ਜਨਾਬ, ਇਹਨਾਂ ਨੂੰ ਕਿਹਾ ਕਰੋ ਸਮਰਾਉਣਗੇ।
ਉਹ ਸਮਰਾਣੀਆਂ ਖੜਾਵਾਂਗੇ, ਕੱਲ੍ਹ ਨੂੰ ਕਰਾਵਾਂਗੇ ਠੀਕ ਆ।
ਜਨਾਬ 500 ਦਾ ਤੇਲ ਪਵਾ ਕੇ ਆਇਆ ਜੀ, ਮਹਿਕਮਾ ਪਹਿਲਾਂ ਨਹੀਂ ਪੈਸੇ ਦਿੰਦਾ।
ਇਹਦੀ ਜ਼ਿੰਮੇਵਾਰੀ ਲਾਤੀ ਹੁਣ ਮੈਂ। ਹਾਂ,
ਜਨਾਬ ਚਾਬੀ ਤਾਂ ਲੈ ਲਓ, ਤੇਲ ਪਵਾ ਲਿਓ ਜੀ। ਨਾਲੇ ਕੇਸ ਕਦੋਂ ਆਉਣ ਲੱਗੇ ਜੀ ਥਾਣੇ 'ਚ? ਆਪਣੇ ਥਾਣੇ 'ਚ ਤਾਂ ਕੁੱਤੇ ਆਉਂਦੇ ਆ। ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਬਦਾਨਾ ਲਿਆਉਂਦਾ ਜੀ। ਮੈਂ ਵੀ ਚੱਲਾਂ ਜੀ ਫਿਰ,
ਬਕਵਾਸ ਨਹੀਂ ਕਰਿਆ ਕਰਦੇ, ਤੂੰ ਗੱਡੀ ਦੀ ਚਾਬੀ ਦੇ, ਅਸੀਂ ਜਾ ਕੇ ਆਣਾ।
ਮੈਂ ਵੀ ਚੱਲਾਂ ਜੀ ਫਿਰ ਨਾਲ।
ਨਹੀਂ, ਤੁਸੀਂ ਥਾਣੇ 'ਚ ਰਹਿਣਾ, ਉਰੇ ਜਿੰਦਾ ਲਾ ਕੇ ਜਾਵਾਂਗੇ ਆਪਾਂ।
ਚਲੋ ਜੀ, ਮੈਂ ਫਿਰ ਥਾਣੇ 'ਚ ਬਹਿ ਜਾਣਾ ਜੀ।
ਹਾਂ, ਥਾਣੇ 'ਚ ਧਿਆਨ ਰੱਖੀ।
ਜਨਾਬ ਤੇਲ ਪਵਾ ਲਿਓ ਜੀ ਗੱਡੀ 'ਚ।
ਕੋਈ ਗੱਲ ਨਹੀਂ, ਪਵਾ ਲਾਂਗੇ ਤੇਲ।
ਕੱਟੇ ਆ ਜੀ। ਆਹ ਫਾਈਲ ਜੀ ਇੱਥੇ ਹੀ ਭੁੱਲ ਗਏ ਮੈਨੂੰ ਲੱਗਦਾ। ਉਹ ਜਨਾਬ ਆਹ ਫਾਈਲ ਤਾਂ ਲੈ ਜਾਓ ਜੀ। ਕੇਸ ਤੇ ਚੱਲਿਆ, ਫੜ ਕੇ ਕੀ ਲਿਆਉਂਗੇ ਦੱਸੋ ਉੱਥੋਂ?
ਖੜਕ ਸਿੰਘ,
ਆਹ ਫਾਈਲ ਤਾਂ ਇੱਥੇ ਹੀ ਰਹਿ ਗਈ।
ਤੂੰ ਫਾਈਲ ਚੱਕਣੀ।
ਆ ਲੈ ਜਾਓ ਜੀ।
ਖੜਕ ਸਿੰਘ, ਧਿਆਨ ਨਹੀਂ ਰੱਖ ਸਕਦੇ ਤੁਸੀਂ ਫਾਈਲ ਚੱਕਣੀ ਦੀ?
ਸਾਹਿਬ ਯਾਦ ਨਹੀਂ ਰਿਹਾ ਜੀ।
ਉਹ ਜਨਾਬ ਇਹਨੂੰ ਕਿੱਥੇ ਯਾਦ ਰਹਿੰਦਾ ਜੀ ਕੁਛ। ਪੁਲਿਸ ਦੀ ਨੌਕਰੀ ਕਿਹੜਾ ਸੌਖੀ ਐ, ਇਦੋਂ ਤਾਂ ਕਿਤੇ ਬੈਂਕ ਬੁੰਕ 'ਚ ਲੱਗ ਜਾਂਦੇ। ਸਿਰ ਦੁਖਣ ਲੱਗ ਗਿਆ ਯਾਰ। ਰਾਮੂ, ਚਾਹ ਦਾ ਕੱਪ ਲੈ ਕੇ ਆਓ ਬਾਈ ਇੱਕ ਵਧੀਆ ਜਿਹਾ ਬਣਾ ਕੇ।
ਲੈ ਕੇ ਆ ਜੀ।
ਠੀਕ ਆ।
ਤਾਇਆ।
ਹਾਂ ਪੁੱਤ।
ਨਾ ਰੋਟੀ ਖਾ।
ਨਾ ਪੁੱਤ, ਰੋਟੀ ਨੂੰ ਤਾਂ ਨਹੀਂ ਜੀ ਕਰਦਾ ਮੇਰਾ।
ਖਾ ਲਾ, ਰਾਤ ਵੀ ਨਹੀਂ ਖਾਧੀ।
ਨਾ ਲੰਘਦੀ ਹੀ ਨਹੀਂ ਪੁੱਤ ਰੋਟੀ।
ਫਿਰ ਆ ਰੋਟੀ ਲਿਆ ਦੇਣਾ।
ਨਾ, ਕਿਹੜੀਆਂ ਡਬਲ ਰੋਟੀਆਂ ਪੁੱਤ, ਜਦ ਦੀ ਪ੍ਰੀਤ ਗਈ ਹੈ ਮੇਰੇ ਤਾਂ ਬਸ ਨਾ ਕਾਲਜਾ ਨਿਕਲਿਆ ਪਿਆ ਜਮਾ। ਇੱਥੇ ਵਿਹੜੇ 'ਚ ਹੱਸਦੀ ਖੇਡਦੀ ਫਿਰਦੀ ਰਹਿੰਦੀ ਤੀ, ਤੈਨੂੰ ਪਤਾ ਉਹਦੇ ਬਿਨਾਂ ਹੈ ਹੀ ਮੇਰਾ ਕੌਣ ਹੈ।
ਤੂੰ ਸਮਝ ਤਾਇਆ ਹੁਣ।
ਹੈਂ, ਪਤਾ ਨਹੀਂ ਵਿਚਾਰੀ ਕਿਹੜੀ ਬਿਪਤਾ 'ਚ ਹੋਊਗੀ, ਕਿੱਥੇ ਹੋਊ ਕਿੱਥੇ ਨਾ।
ਬਾਹਲੀ ਟੈਨਸ਼ਨ ਆ ਤਾਇਆ, ਦੇਖਾ ਕੋਈ ਦੁੱਖ ਤਕਲੀਫ ਆ, ਡਾਕਟਰ ਦੇ ਦਵਾਈ ਦਵੂਈ ਵਾਲੇ ਹੋਣਾ।
ਦੁੱਖ ਤਕਲੀਫਾਂ ਦਾ ਪੁੱਤ ਹੁਣ ਲੱਗਣ ਤੀ ਨੇ ਜਿੰਨਾ ਚਿਰ ਥਿਆਉਂਦੀ ਨਹੀਂ। ਹੂੰ।
ਰੋਟੀ ਨਾਲ ਕੀ ਫਾਇਦਾ?
ਮੈਂ ਤਾਂ ਐਂ ਲੱਗਦਾ ਵੀ ਜਿਵੇਂ ਬਲੱਡ ਜਾਂ ਬਾਹਲਾ ਘਟੀ ਜਾਂਦਾ।
ਡਾਕਟਰ ਨੂੰ ਸੱਦ ਲਿਆਉਣਾ।
ਹਾਂ, ਤੂੰ ਡਾਕਟਰ ਨੂੰ ਬੁਲਾ ਕੇ ਲਿਆ ਪੁੱਤ ਬਣ ਕੇ।
ਚੱਲ ਮੈਂ ਡਾਕਟਰ ਨੂੰ ਲੈ ਕੇ ਆਉਣਾ ਗਾ।
ਹਾਂ, ਇਹ ਰੋਟੀ ਰੱਖ ਦੇ, ਰੋਟੀ ਨਹੀਂ ਮੈਨੂੰ ਚੰਗੀ ਨਹੀਂ ਲੱਗਦੀ।
ਚੱਲ ਇੱਕ ਅੱਧੀ ਖਾ ਲਈ।
ਨਾ ਨਾ, ਜਦ ਲੋੜ ਹੋਈ ਮੈਂ ਆਪੇ ਮੰਗ ਲੂੰ ਪੁੱਤ।
ਠੀਕ ਆ, ਚੱਲ ਮੈਂ ਫਿਰ ਡਾਕਟਰ ਕੋਲ ਜਾਣਾ ਗਾ।
ਹਾਂ, ਪਤਾ ਨਹੀਂ ਵਿਚਾਰੀ ਕਿੱਥੇ ਹੋਊਗੀ ਕਿੱਥੇ ਨਾ। ਭਾਂ ਭਾਂ ਕਰਦਾ, ਕਿਹੜੀਆਂ ਰੋਟੀਆਂ ਕਿਹੜੀਆਂ ਡਬਲ ਰੋਟੀਆਂ, ਪਾਣੀ ਤਾਂ ਲੰਘਦਾ ਨਹੀਂ। ਆਏ ਓ ਰੱਬਾ ਆਏ।
ਜਨਾਬ, ਲੋਕੇਸ਼ਨ ਇੱਧਰ ਹੀ ਦਿਖਾ ਰਿਹਾ ਜੀ।
ਹਾਂ, ਕੋਈ ਨਹੀਂ।
ਇੱਕ ਵਾਰ ਇੱਥੇ ਹੀ ਰੋਕ ਲਓ ਗੱਡੀ ਜੀ। ਹਾਂਜੀ, ਉੱਤਰ ਕੇ ਦੇਖੋ ਮਾੜਾ ਜੀ।
ਜਨਾਬ, ਉਰੇ ਤਾਂ ਮਕਾਨ ਹੀ ਬਹੁਤ ਨੇ ਜੀ, ਐਂ ਕੀ ਪਤਾ ਲੱਗੂਗਾ ਵੀ ਫੋਨ ਕਿੱਥੇ ਜੀ?
ਲੋਕੇਸ਼ਨ ਦੇ ਅਕੋਰਡਿੰਗ ਜੀ ਰਸਤਾ ਇੱਧਰ ਹੀ ਦਿਖਾ ਰਿਹਾ ਜੀ, ਇੱਥੋਂ 40 ਮਿੰਟ ਦੱਸ ਰਿਹਾ ਜੀ। ਇਹ ਘਰ ਤੇ ਜਾਂਦੀ ਲੋਕੇਸ਼ਨ ਜੀ।
ਜਨਾਬ, ਗੇਟ ਅੰਦਰੋਂ ਬੰਦ ਹੈ ਜੀ।
ਜਨਾਬ, ਲੋਕੇਸ਼ਨ ਵੀ ਇੱਥੋਂ ਦੀ ਹੈ ਜੀ, ਗੇਟ ਵੀ ਅੰਦਰੋਂ ਬੰਦ ਹੈ, ਗੜਬੜ ਇੱਥੇ ਹੀ ਲੱਗਦੀ ਹੈ, ਕੁੜੀ ਅੰਦਰ ਹੀ ਹੈ।
ਮੇਵਾ ਸਿੰਘ, ਕੰਧ ਟੱਪ ਜਾ।
ਹਾਂਜੀ, ਠੀਕ ਹੈ ਜੀ।
ਖੜਕ ਸਿੰਘ, ਉੱਪਰ ਦੇਖੋ।
ਜਨਾਬ ਜੀ, ਉਰੇ ਤਾਂ ਜਿੰਦਾ ਲੱਗਿਆ ਪਿਆ ਜੀ। ਹਾਂਜੀ।
ਜਨਾਬ, ਉੱਪਰ ਤਾਂ ਕੋਈ ਨਹੀਂ ਹੈਗਾ ਜੀ।
ਜਨਾਬ, ਉਰੇ ਤਾਂ ਕੋਈ ਨਹੀਂ ਹੈਗਾ, ਪਰ ਚੱਲਦੇ ਹਾਂ ਆਪਾਂ।
ਨਹੀਂ, ਜਿੰਦਾ ਤੋੜ।
ਜਨਾਬ, ਇੱਥੇ ਤਾਂ ਕੋਈ ਨਹੀਂ ਹੈਗਾ ਜੀ। ਜਨਾਬ, ਫੋਨ ਮਿਲ ਗਿਆ ਜੀ।
ਆਪਾਂ ਉਰੇ ਨਾ ਪੁੱਛ ਲਈ ਜੀ।
ਹਾਂ।
ਇਹ ਕਿਵੇਂ ਆ ਗਏ?
ਉਹ ਮਿਸਤਰੀ, ਇੱਥੇ ਗੇਲੇ ਦਾ ਘਰ ਕਿਹੜਾ ਹੈ?
ਹਾਂਜੀ, ਗੇਲੇ ਦਾ ਜੀ ਉਹ ਹੈ ਜੀ ਆਪਣਾ ਟਰਾਂਸਫਾਰਮ ਵਾਲਾ ਜੀ।
ਠੀਕ ਹੈ ਜੀ।
ਉਹ ਗੇਲੇ ਦੇ ਘਰੇ ਪੁਲਿਸ ਕਿਵੇਂ ਆ ਗਈ?
ਤੈਂ ਕੀ ਲੈਣਾ, ਆਪਣਾ ਸਮਾਨ ਧਾਰੇ ਆ।
ਆਹੀ ਸੀਗਾ।
ਹਾਂਜੀ ਹਾਂਜੀ।
ਕਿਹੜਾ ਹੈ? ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ। ਸਤਿ
ਆ ਜਾਓ ਜੀ, ਲੰਘਿਓ ਲੰਘਿਓ, ਆ ਜਾਓ ਜੀ, ਆ ਜਾਓ, ਅੱਗੇ ਇੱਥੇ ਬਹਿ ਜਾਣ। ਬੈਠਦੇ ਹਾਂ ਜਨਾਬ, ਮੈਂ ਕੁਰਸੀ ਚੱਕ ਲਿਆ।
ਹਾਂ, ਅੱਜ ਕੋਈ ਨਹੀਂ,
ਲਓ ਜੀ, ਪਾਣੀ ਲਿਆ ਮੈਂ ਜੀ।
ਬਹਿਸ ਪਾਣੀ ਕੋਈ ਗੱਲ ਨਹੀਂ।
ਕਿਵੇਂ ਜਨਾਬ, ਲੱਗਿਆ ਜੀ ਪਤਾ ਆਪਣੀ ਕੁੜੀ ਬਾਰੇ ਜੀ?
ਦੇਖੋ ਗੇਲਾ ਸਿੰਘ, ਗੱਲ ਐਵੇਂ ਹੈ, ਅਸੀਂ ਨੰਬਰ ਦੀ ਲੋਕੇਸ਼ਨ ਲਾਈ ਸੀ, ਉਹ ਨਾਲ ਦੇ ਪਿੰਡ ਚੱਕੀ ਹੈ ਜਾ ਕੇ।
ਹਾਂਜੀ।
ਜਦੋਂ ਅਸੀਂ ਲੋਕੇਸ਼ਨ ਤੇ ਪਹੁੰਚੇ, ਉੱਥੇ ਘਰੇ ਕੋਈ ਨਹੀਂ ਸੀ, ਜਿੰਦਾ ਲੱਗਿਆ ਹੋਇਆ ਸੀਗਾ ਤੇ ਅਸੀਂ ਜਿੰਦਾ ਤੋੜ ਕੇ ਫੋਨ ਚੱਕਿਆ ਕੁੜੀ ਦਾ।
ਅੱਛਾ ਜੀ। ਅੱਛਾ ਜੀ।
ਕੁੜੀ ਦਾ ਫੋਨ ਮਿਲ ਗਿਆ ਤੁਹਾਡੀ ਦਾ, ਤੇ ਉਹ 'ਤੇ ਫੋਨ ਨੰਬਰ ਆਇਆ ਹੋਇਆ ਸੀਗਾ ਇੱਕ 7:45 ਵਜੇ।
ਅੱਛਾ ਜੀ।
ਅਸੀਂ ਉਹ ਨੰਬਰ ਲਾਇਆ, ਉਹ ਨੰਬਰ ਸਵਿਚ ਆਫ ਆ ਰਿਹਾ। ਤੇ ਉੱਥੇ ਨਾਲ ਦੇ ਘਰਾਂ ਤੋਂ ਅਸੀਂ ਨੇ ਪਤਾ ਕਰਿਆ ਤੇ ਉਹ ਮੁੰਡਾ ਇਕੱਲਾ ਰਹਿੰਦਾ ਉੱਥੇ, ਅੱਗੇ ਮਾਂ-ਬਾਪ ਉਹਦੇ ਬਾਹਰ ਨੇ।
ਜੀ।
ਤੇ ਪਹਿਲਾਂ ਕੋਈ ਕਦੇ ਘਰੇ ਆਇਆ ਹੋਵੇ ਮੁੰਡਾ ਕੋਈ ਕੁੜੀ ਨਾਲ?
ਨਾ ਜੀ, ਆਪਣੀ ਕੁੜੀ ਤਾਂ ਇਕੱਲੀ, ਕੁੜੀਆਂ ਤਾਂ ਕਤਰੀਆਂ ਤਾਂ ਆਉਂਦੀਆਂ ਨੇ ਜੀ ਨਾਲ, ਕੋਈ ਮੁੰਡਾ ਤਾਂ ਆਇਆ ਨਹੀਂ ਜੀ ਨਾਲ। ਨਾ ਕਦੇ ਕਿਸੇ ਨਾਲ ਗਈ ਹੈ ਜੀ, ਨਾ ਕੁੜੀ ਮੇਰੀ ਕਦੇ ਕਿਸੇ ਨਾਲ ਆਈ ਹੈ ਮੁੰਡੇ ਨਾਲ।
ਅੱਛਾ,
ਇਹੀ ਜੀ ਤਾਂ ਜਨਾਬ ਗੱਲ ਹੈ ਨਹੀਂ ਜੀ ਕੋਈ।
ਆਪਣੀ ਕੁੜੀ ਕਾਲਜ ਕਾਹਤੇ ਜਾਂਦੀ ਹੈ?
ਬੱਸ 'ਤੇ ਹੀ ਜਾਂਦੀ ਹੈ ਜਨਾਬ ਕਾਲਜ ਤਾਂ।
ਚੜ੍ਹਦੀ ਕਿੱਥੋਂ ਆ?
ਚੜ੍ਹਦੀ ਪਿੱਪਲਾਂ ਵਾਲੇ ਅੱਡੇ 'ਤੇ 8 ਵਜੇ ਬੱਸ ਆ ਜਾਂਦੀ ਹੈ ਜੀ।
ਅੱਛਾ, ਕਿੱਥੇ ਆ ਇਹ ਪਿੱਪਲਾਂ ਵਾਲਾ ਅੱਡਾ?
ਜਨਾਬ, ਇਹ ਅੱਡਾ ਤਾਂ ਮੈਂ ਜਾਣਦਾ ਨਹੀਂ, ਬਰੇਟੇ ਪਿੰਡ ਦਾ ਮਸ਼ਹੂਰ ਅੱਡਾ ਹੈ ਜੀ।
ਅੱਛਾ, ਤੇ ਮੇਵਾ ਸਿੰਘ, ਚਲੋ ਪਿੱਪਲਾਂ ਵਾਲੇ ਅੱਡੇ ਤੇ, ਠੀਕ ਹੈ।
ਹਾਂਜੀ।
ਚਲੋ ਜੀ।
ਤੇ ਗੇਲਾ ਸਿੰਘ, ਤੁਹਾਨੂੰ ਘਬਰਾਉਣ ਦੀ ਤੇ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਠੀਕ ਹੈ? ਪੁਲਿਸ ਛਾਣਬੀਣ ਕਰ ਰਹੀ ਹੈ।
ਠੀਕ ਹੈ ਜਨਾਬ।